ਪੁਰਾਤਨ ਸੱਭਿਆਚਾਰ ਦੀ ਝਲਕ ਨੂੰ ਦਰਸਾਉਣ ਅਤੇ ਨੌਜਵਾਨ ਪੀੜ੍ਹੀ ਵਿੱਚ ਨਵੀਂ ਚੇਤੰਨਤਾ ਭਰਨ ਦੇ ਮਕਸਦ ਨਾਲ ਇੱਥੋਂ ਨਜ਼ਦੀਕੀ ਪਿੰਡ ਖੋਖਰ ਫੌਜੀਆਂ ਵਿਖੇ Shere Punjab sports and welfare club ਵੱਲੋਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਵਿਸਾਖੀ ਮੇਲਾ ਕਰਵਾਇਆ ਗਿਆ। ਮੇਲੇ ਵਿੱਚ ਨੌਜਵਾਨ ਅਤੇ ਬੱਚੇ, ਲੜਕੇ ਲੜਕੀਆਂ ਨੇ ਰਵਾਇਤੀ ਪੁਸ਼ਾਕਾਂ ਪਾ ਕੇ ਪੰਜਾਬੀ ਦੇ ਲੋਕ ਨਾਚ ਗਿੱਧਾ, ਭੰਗੜਾ ਦੀ ਪੇਸ਼ਕਾਰੀ ਕੀਤੀ। ਇਸ ਮੇਲੇ ਵਿੱਚ ਜਿੱਥੇ ਤਿੰਨ ਸਾਲ ਦੇ ਬੱਚਿਆਂ ਨੇ ਭੰਗੜੇ ਦੇ ਜੌਹਰ ਦਿਖਾਏ, ਉੱਥੇ ਪਿੰਡ ਦੇ ਨੱਬੇ ਸਾਲਾ ਅੰਤਰਰਾਸ਼ਟਰੀ ਭੰਗੜਾ ਕੋਚ ਮਾਸਟਰ ਹਰਭਜਨ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੇ ਭੰਗੜੇ ਦੀਆਂ ਕਲਾਵਾਂ ਨੇ ਮੇਲੇ ਵਿੱਚ ਰੰਗ ਭਰ ਦਿੱਤਾ। ਆਓ ਦੇਖਦੇ ਹਾਂ ਮੇਲੇ ਦੀਆਂ ਝਲਕੀਆਂ।
ਵਿਸਾਖੀ ਦਾ ਦਿਨ ਵੈਸੇ ਵਧਾਈ ਹੈ, ਖਾਲਸਾ ਦਾ ਜਨਮ ਦਿਨ ਹੈ ਤੇ ਹਰ ਸਾਲ ਹੀ ਇਹ ਖਾਲਸੇ ਦਾ ਜਨਮ ਦਿਨ ਵਿਸਾਖੀ ਦਾ ਮਨਾਇਆ ਜਾਂਦਾ ਹੈ। ਪਰ ਵਿਸਾਖੀ ਦਾ ਸੱਭਿਆਚਾਰਕ ਪ੍ਰੋਗਰਾਮ ਇਹ ਹੈ, ਸੱਭਿਆਚਾਰ ਨਾਲ ਜੁੜੀ ਇਹ ਗੱਲ ਹੈ ਵੀ ਭੰਗੜਾ ਸਾਲ 'ਚ ਸਿਰਫ ਇੱਕ ਵਾਰ ਪੈਂਦਾ ਹੁੰਦਾ ਸੀ ਵਿਸਾਖੀ ਤੇ। ਅੱਜ ਕੱਲ੍ਹ ਤਾਂ ਯੂਥ ਫੈਸਟੀਵਲਾਂ 'ਚ ਭੰਗੜਾ ਘਰ ਘਰ ਹੋ ਗਿਆ, ਹਰ ਯੂਨੀਵਰਸਿਟੀ 'ਚ ਹੋ ਗਿਆ, ਬਾਹਰ ਚਲਾ ਗਿਆ, ਇੰਟਰਨੈਸ਼ਨਲ ਇੰਟਰਨੈਸ਼ਨਲ ਲੈਵਲ ਦਾ ਭੰਗੜਾ ਚੱਲ ਚੱਲ ਹੋ ਗਿਆ। ਭੰਗੜਾ ਜਦੋਂ ਪਹਿਲੀ ਵਾਰੀ ਮੈਂ ਲੈ ਕੇ ਗਿਆ ਇਕਹੱਤਰ 'ਚ, ਤੇ ਇੱਕ ਉੱਥੋਂ ਦੇ ਬਾਦਸ਼ਾਹ ਨੇ ਟੁਨੀਸ਼ੀਆ, ਉਹਦੇ ਬਾਦਸ਼ਾਹ ਕਿਹਾ ਸੀਗਾ ਵੀ ਡਾਂਸ ਬੜੇ ਵੇਖੇ ਨੇ ਤੇ ਮਰਦ ਮਰਦਾਂ ਕੋਲ ਨੱਚਦੇ ਮੈਂ ਪਹਿਲੀ ਵਾਰੀ ਵੇਖੇ ਆ। ਤੇ ਵਿਸਾਖੀ ਦਾ ਨਾ ਪਹਿਲਾਂ ਸਾਡੇ ਜ਼ਿਲ੍ਹੇ 'ਚ ਤਿੰਨ ਥਾਂ ਵਿਸਾਖੀ ਲੱਗਦੀ ਹੁੰਦੀ ਸੀ, ਲੇਲ, ਡੇਰਾ ਬਾਬਾ ਨਾਨਕ ਤੇ ਮਹੰਤਾਂ ਦੀ ਪੰਡੋਰੀ। ਅੱਜ ਕੱਲ੍ਹ ਘਰ ਘਰ ਭੰਗੜਾ ਪੈਂਦਾ ਤੇ ਸੱਭਿਆਚਾਰ ਨੂੰ ਇੰਨਾ ਤਗੜਾ ਵਿਸ਼ਾਲ ਮਿਲ ਗਿਆ, ਸ- ਸਭ ਹਿਸਾਬ ਹਿਸਾਬ ਲੱਗਿਆ ਉਹਨਾਂ ਦਾ ਤੇ ਹੁਣ ਕਾਸਟਿਊਮ ਨਾਲ ਹੀ ਵਧੀਆ ਕਾਸਟਿਊਮ ਹੈ, ਵਧੀਆ ਯੂਨੀਫਾਰਮ ਹੈ। ਔਰ ਸਿਰਫ ਚਾਦਰੇ, ਕੁੜਤੇ ਤੇ ਮੋਟੀਆਂ ਮੋਟੇ ਘੁੰਗਰੂ ਮੇਲਾ ਵਾਲੇ ਜੇ ਬੱਲੇ ਮੇਲਾ ਸਨ, ਉਹ ਪੈਰਾਂ ਬੱਧੇ ਹੁੰਦੇ ਸਨ। ਸੋ ਭੰਗੜਾ ਕਦੀ ਜਿਹੜਾ ਥੱਲੇ ਨਹੀਂ ਜਾ ਸਕਦਾ, ਐਸ ਇੰਟਰਨੈਸ਼ਨਲ ਲੈਵਲ ਦਾ। ਜਿੱਥੇ ਜਿੱਥੇ ਪੰਜਾਬੀ ਗਏ ਨੇ, ਜਿਸ ਮੁਲਕ 'ਚ ਪੰਜਾਬੀ ਗਏ ਨੇ, ਉਹਨਾਂ ਛਾ ਗਏ ਨੇ ਤੇ ਭੰਗੜਾ ਉਹਨਾਂ ਨਾਲ ਮਸ਼ਹੂਰ ਹੋ ਗਿਆ। ਧੰਨਵਾਦ। ਭੰਗੜੇ ਦਾ ਬੰਦਾ ਰਹਿ ਨਹੀਂ ਸਕਦਾ, ਰਹਿ ਨਹੀਂ ਸਕਦਾ, ਉਹ ਰਹਿ ਨਹੀਂ ਸਕਦਾ। ਰਿਦਮ ਉਹਦੇ ਦਿਮਾਗ 'ਚ ਆ, ਰਿਦਮ ਉਹਦੇ ਢਿੱਡ 'ਚ ਆ, ਰਿਦਮ ਉਹਦੇ ਦਿਲ 'ਚ ਆ, ਰਿਦਮ ਉਹਦੇ ਪੈਰਾਂ 'ਚ ਆ, ਉਹ ਰਹਿ ਨਹੀਂ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅਸੀਂ ਧੰਨਵਾਦੀ ਹਾਂ ਸਮੂਹ ਨਗਰ ਨਿਵਾਸੀ ਖੋਖਰ ਫੌਜੀਆਂ ਦੇ ਸਾਰੇ ਆਏ ਹੋਏ ਪਤਵੰਤੇ ਸੱਜਣਾ ਦਾ। ਅੱਜ ਇਸ ਖੁਸ਼ੀ ਦੇ ਮੌਕੇ ਬੱਚਿਆਂ ਦਾ ਬਹੁਤ ਹੀ ਵਧੀਆ ਇੱਕ ਪ੍ਰੋਗਰਾਮ, ਜੋ ਸਾਡਾ ਵਿਰਸਾ ਭੰਗੜਾ ਅਸੀਂ ਕਰਾਉਣ ਜਾ ਰਹੇ ਹਾਂ। ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਪਿੰਡ ਦੇ ਬਜ਼ੁਰਗ, ਪਤਵੰਤੇ ਸੱਜਣ, ਬੀਬੀਆਂ, ਬੱਚੇ ਸਾਰੇ ਮਿਲ ਕੇ ਇਸ ਪ੍ਰੋਗਰਾਮ ਦਾ ਆਨੰਦ ਮਾਣਨਗੇ। ਇਹ ਪਰੰਪਰਾ ਪੁਰਾਤਨ ਪਿਛਲੇ ਸਮਿਆਂ ਤੋਂ ਚੱਲੀ ਆ ਰਹੀ ਹੈ। ਵਿਸਾਖੀ ਦਾ ਦਿਹਾੜਾ ਬਹੁਤ ਖੁਸ਼ੀਆਂ ਦੇ ਨਾਲ ਮਨਾਇਆ ਜਾ ਰਿਹਾ, ਜੋ ਅੱਜ ਪਿੰਡ ਖੋਖਰ ਫੌਜੀਆਂ ਵਿਖੇ ਬਹੁਤ ਹੀ ਖੁਸ਼ੀਆਂ ਭਰਿਆ ਮਨਾਇਆ ਜਾ ਰਿਹਾ ਹੈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਪਿੰਡ ਵਿੱਚ ਵਿਸਾਖੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਾਡੇ ਪਿੰਡ ਵਾਸੀਆਂ ਨੇ ਬਹੁਤ ਹੀ ਸੋਹਣਾ ਪ੍ਰੋਗਰਾਮ ਦਰਜ ਕੀਤਾ ਹੈ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਤੇ ਇਹ ਪ੍ਰੋਗਰਾਮ ਸਾਡੇ ਪਿਛਲੀ ਵਾਰੀ ਵਿਸਾਖੀ ਤੇ ਵੀ ਹੋਇਆ ਸੀ ਅਤੇ ਉਸ ਵਿੱਚ ਥੋੜੀ ਬਹੁਤ ਕਮੀ ਪੇਸ਼ੀ ਸੀ। ਇਸ ਵਾਰੀ ਅਸੀਂ ਪੂਰੀ ਤਿਆਰੀ ਨਾਲ ਹਾਂ ਕਿ ਸਾਰਿਆਂ ਨੂੰ ਖੁਸ਼ ਕਰਨਾ ਚਾਹੁੰਦੇ ਹਾਂ। ਧੰਨਵਾਦ। ਅਸੀਂ ਇਹ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਸ ਵਿੱਚ ਤੁਸੀਂ ਵੀ ਸ਼ਾਮਿਲ ਹੋ ਸਕਦੇ ਹੋ, ਕਿ ਨਾ ਕਿ ਇਹ ਬੱਚਿਆਂ ਵਾਸਤੇ ਹੈ, ਸੀਨੀਅਰ ਟੀਮ ਵਾਸਤੇ ਵੀ ਹੈਗਾ ਹੈ। ਧੰਨਵਾਦ। ਮੈਂ ਸਾਰੇ ਨੌਜਵਾਨਾਂ ਨੂੰ ਆਸ਼ਾ ਕਰਦਾ ਹਾਂ ਕਿ ਇਹ ਸਾਰੇ ਨਸ਼ਿਆਂ ਤੋਂ ਮੁਕਤ ਹੋ ਕੇ ਪੰਜਾਬੀ ਸੱਭਿਆਚਾਰ ਵਿੱਚ ਕੁਝ ਹਿੱਸਾ ਲੈਣ, ਜਿਸ ਨਾਲ ਉਹਨਾਂ ਦਾ ਧਿਆਨ ਵੱਧਦਾ ਰਹੇ। ਧੰਨਵਾਦ।
ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।